ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ, ਤੇ ਜਿਹਦੇ ਵਿੱਚ ਕਿ ਅੰਮ੍ਰਿਤਪਾਲ ਮਹਿਰੋਂ ਨੂੰ ਦੁਬਈ ਦੇ ਵਿੱਚੋਂ ਸਿੱਧਾ ਭਾਰਤ ਲਿਆਇਆ ਜਾ ਰਿਹਾ ਤੇ ਜਿਹਦੇ ਵਿੱਚ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ। ਤੇ ਪਹਿਲਾਂ ਇੱਕ ਵੀਡੀਓ ਸੁਣਾ ਦਈਏ, ਬਣੇ ਰਹੋ ਚੈਨਲ ਤੇ, ਫਿਰ ਕਰਾਂਗੇ ਵਿਚਾਰ ਸਾਂਝੇ, ਸੁਣੋ ਵੀਡੀਓ।
ਅੰਮ੍ਰਿਤਪਾਲ ਮਹਿਰੋ, ਜਿਸ ਨੂੰ ਫੜਨ ਦੀ ਪੂਰੀ ਕੋਸ਼ਿਸ਼ ਜਿਹੜੀ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਕਤਲ ਦੇ ਕੁਝ ਘੰਟਿਆਂ ਬਾਅਦ ਹੀ ਮਹਿਰੋ ਇੱਥੋਂ ਫਰਾਰ ਹੋ ਗਿਆ ਸੀ, ਜਿਸ ਦੀ ਮਦਦ ਦੋ ਜਣਿਆਂ ਦੇ ਵੱਲੋਂ ਕੀਤੀ ਗਈ ਹੈ। ਪੁਲਿਸ ਤਫਤੀਸ਼ ਦੇ ਵਿੱਚ ਹੀ ਇਹ ਜਾਣਕਾਰੀ ਸਾਹਮਣੇ ਆਈ ਸੀ ਕਿ ਦੋ ਜਣਿਆਂ ਦੇ ਵੱਲੋਂ ਮਹਿਰੋ ਨੂੰ ਇੱਥੋਂ ਫਰਾਰ ਕਰਨ ਦੇ ਵਿੱਚ ਮਦਦ ਕੀਤੀ ਗਈ ਹੈ, ਜਿਸ ਦੇ ਵਿੱਚੋਂ ਇੱਕ ਦੀ ਪਛਾਣ ਤਾਂ ਹੋ ਗਈ ਹੈ, ਪਰ ਇੱਕ ਅਣਪਛਾਤੇ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਦੀ ਬਾਰੇ ਜਲਦ ਹੀ ਖੁਲਾਸੇ ਹੋਣ ਦੀ ਉਮੀਦ ਵੀ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਇਸੇ ਮਾਮਲੇ ਦੇ ਵਿੱਚ ਜੋ ਅੰਮ੍ਰਿਤਪਾਲ ਮਹਿਰੋ ਦੇ ਦੋ ਸਾਥੀ ਨੇ, ਉਹ ਪੁਲਿਸ ਹਿਰਾਸਤ ਦੇ ਵਿੱਚ ਨੇ, ਜਿਨ੍ਹਾਂ ਦਾ ਅੱਜ ਰਿਮਾਂਡ ਖਤਮ ਹੋ ਗਿਆ ਤੇ ਜਲਦ ਉਹਨਾਂ ਨੂੰ ਵੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ ਔਰ ਹੋਰ ਰਿਮਾਂਡ ਹਾਸਲ ਕਰਨ ਦੀ ਜਿਹੜੀ ਮੰਗ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ, ਕਿਉਂਕਿ ਇਸੇ ਰਿਮਾਂਡ ਦੇ ਦੌਰਾਨ ਜਿਹੜੇ ਬੀਤੇ ਤਿੰਨ ਦਿਨਾਂ ਤੋਂ ਚੱਲ ਰਿਹਾ ਸੀ, ਉਸੇ ਦੌਰਾਨ ਪੁਲਿਸ ਦੇ ਵੱਲੋਂ ਜਿਹੜੀ ਪੁੱਛਗਿੱਛ ਕੀਤੀ ਗਈ, ਉਸੇ ਪੁੱਛਗਿੱਛ ਦੇ ਦੌਰਾਨ ਕਈ ਵੱਡੇ ਖੁਲਾਸੇ ਇਹਨਾਂ ਦੋਹਾਂ ਦੇ ਵੱਲੋਂ ਕੀਤੇ ਗਏ। ਜਿਹੜੇ ਨਿਹੰਗ ਸਿੰਘ ਬਾਣੇ ਦੇ ਵਿੱਚ ਦੋਵੇਂ ਫੜੇ ਗਏ ਸੀ, ਯਾਨੀ ਜਸਪ੍ਰੀਤ ਸਿੰਘ ਤੇ ਦੂਸਰਾ ਨਿਮਰਤਜੀਤ ਸਿੰਘ, ਇਹਨਾਂ ਨੇ ਪੁਲਿਸ ਹਿਰਾਸਤ ਦੇ ਵਿੱਚ ਪੁੱਛਗਿੱਛ ਦੌਰਾਨ ਕਈ ਵੱਡੇ ਖੁਲਾਸੇ ਕੀਤੇ ਤੇ ਪੂਰੀ ਉਸ ਘਟਨਾ ਦੀ ਜਾਣਕਾਰੀ ਵੀ ਦਿੱਤੀ। ਕੱਲੀ ਕੱਲੀ ਗੱਲ ਦੱਸੀ ਕਿ ਕਿਵੇਂ ਕੰਚਨ ਕੁਮਾਰੀ ਨੂੰ ਉਸ ਨੂੰ ਘਰੋਂ ਬਹਾਨੇ ਦੇ ਨਾਲ ਬਾਹਰ ਲੈ ਕੇ ਆਏ, ਫਿਰ ਗੱਡੀ ਦੇ ਵਿੱਚ ਘੁਮਾਉਂਦੇ ਰਹੇ ਤੇ ਕਿਸ ਜਗ੍ਹਾ ਤੇ ਪਹੁੰਚ ਕੇ ਉਸ ਦਾ ਕਮਰ ਕੱਸੇ ਦੇ ਨਾਲ ਗਲਾ ਘੋਟ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤਾਂ ਪੂਰੀ ਜਿਹੜੀ ਗੱਲ ਆ ਉਹ ਪੁਲਿਸ ਦੇ ਸਾਹਮਣੇ ਇਹਨਾਂ ਮੁਲਜ਼ਮਾਂ ਦੇ ਵੱਲੋਂ ਖੋਲੀ ਗਈ ਸੀ, ਪਰ ਇਸੇ ਦੇ ਬਾਅਦ ਜਿਹੜਾ ਮੁੱਖ ਆਰੋਪੀ ਹੈ ਉਹ ਅਜੇ ਤੱਕ ਫਰਾਰ ਹੈ ਔਰ ਇਸੇ ਦਾ ਖੁਲਾਸਾ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਦੇ ਵੱਲੋਂ ਖੁਦ ਕੀਤਾ ਗਿਆ ਸੀ ਕਿ ਯੂਏਈ ਫਰਾਰ ਹੋ ਚੁੱਕਿਆ ਹੈ ਅੰਮ੍ਰਿਤਪਾਲ ਮਹਿਰੋ ਤੇ ਹੁਣ ਉਸੇ ਦੀ ਗ੍ਰਿਫਤਾਰੀ ਲਈ, ਯਾਨੀ ਉਸ ਨੂੰ ਵਾਪਸ ਇੱਥੇ ਲਿਆਉਣ ਦੇ ਲਈ, ਡਿਪੋਰਟ ਕਰਨ ਦੇ ਲਈ ਜਿਹੜੀ ਹੈ ਉਹ ਪੂਰੀ ਤਿਆਰੀ ਪੁਲਿਸ ਨੇ ਕਰ ਲਈ ਹੈ। ਅਰੈਸਟ ਵਾਰੰਟ ਜਾਰੀ ਕਰ ਦਿੱਤਾ ਔਰ ਜਲਦ ਹੀ ਵਿਦੇਸ਼ ਦੇ ਵਿੱਚ, ਯਾਨੀ ਯੂਏਈ ਦੇ ਵਿੱਚ ਜਿੱਥੇ ਫਰਾਰ ਹੋਇਆ, ਉਸ ਦੇ ਅਧਿਕਾਰੀਆਂ ਨੂੰ ਇਸ ਦੀ ਕਾਪੀ ਭੇਜੀ ਜਾਏਗੀ ਤਾਂ ਕਿ ਜਲਦ ਤੋਂ ਜਲਦ ਮਹਿਰੋਂ ਨੂੰ ਇੱਥੇ ਲਿਆ ਕੇ ਅਗਲੀ ਜਿਹੜੀ ਜ- ਜਾਂਚ ਹੈ ਉਹ ਕੀਤੀ ਜਾ ਸਕੇ।
ਹਾਂਜੀ, ਇਹ ਜਿਹੜੀ ਹੁਣ ਦੀ ਅਪਡੇਟ ਸੀ ਜਿਹਦੇ ਵਿੱਚ ਕਿ ਅੰਮ੍ਰਿਤਪਾਲ ਮਹਿਰੋਂ ਨੂੰ ਸਿੱਧਾ ਦੁਬਈ ਦੇ ਵਿੱਚੋਂ ਭਾਰਤ ਲਿਆਂਦਾ ਜਾ ਰਿਹਾ, ਜਿਹਦੇ ਵਿੱਚ ਕਿ ਹੁਣ ਬਹੁਤ ਜਲਦ ਗ੍ਰਿਫਤਾਰੀ ਹੋ ਜੂਗੀ ਉਹਨਾਂ ਦੀ ਤੇ ਕੋਰਟ ਦੇ ਵਿੱਚ ਪੇਸ਼ ਹੋਣਗੇ। ਜਿਵੇਂ ਕਿ ਉਹਨਾਂ ਦੇ ਵਕੀਲ ਆ ਜੋ, ਉਹਨਾਂ ਦਾ ਵੀ ਕਹਿਣਾ ਇਹੀ ਆ ਵੀ ਅੰਮ੍ਰਿਤਪਾਲ ਜੋ ਆਪਣੇ ਆਪ ਨੂੰ ਸਰੈਂਡਰ ਕਰਨਗੇ, ਗ੍ਰਿਫਤਾਰ ਕਰਨਗੇ। ਪਰ ਜਿਵੇਂ ਹੁਣ ਮਾਮਲਾ ਜੇ ਦੇਖੀਏ ਤਾਂ ਬਹੁਤ ਭਖਿਆ ਪਿਆ ਗਾ, ਕਿਉਂਕਿ ਅੰਮ੍ਰਿਤਪਾਲ ਮਹਿਰੋਂ ਦੇ ਜਿਸ ਦਿਨ ਦੀ ਇਹ ਘਟਨਾ ਵਾਪਰਦੀ ਹੈ, ਪੰਜਾਬ ਦੇ ਵਿੱਚ ਜਿਹੜਾ ਕਿ ਮਾਹੌਲ ਬਹੁਤ ਜ਼ਿਆਦਾ ਗਰਮ ਹੋ ਗਿਆ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਸਾਡੇ ਸਿੱਖ ਲੋਕ ਆ, ਕੁਝ ਆਪਾਂ ਕਹਿ ਦਈਏ ਵੀ ਸੌ ਪਰਸੈਂਟ ਦੇ ਵਿੱਚ ਪਚਾਨਵੇਂ ਪਰਸੈਂਟ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆ, ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਆ, ਤੇ ਕੁਝ ਪੰਜ ਪਰਸੈਂਟ ਕੁਝ ਖਿਲਾਫ ਆ, ਤੇ ਜਿਹਦੇ ਵਿੱਚ ਮਾਮਲਾ ਹਲੇ ਤੱਕ ਥਮਿਆ ਨਹੀਂ, ਕਿਉਂਕਿ ਹਰ ਰੋਜ਼ ਦੀਆਂ ਵੀਡੀਓ ਵਾਇਰਲ ਹੋ ਰਹੀਆਂ, ਅੰਮ੍ਰਿਤਪਾਲ ਅੱਜ ਹੋ ਜੂ ਗ੍ਰਿਫਤਾਰ ਜੀ, ਅੱਜ ਇੱਥੇ ਇਹ ਹੋ ਗਿਆ ਜੀ, ਉਹ ਹੋ ਗਿਆ। ਪਰ ਜਿਹੜਾ ਹੁਣ ਦਾ ਮਾਮਲਾ, ਜਿਵੇਂ ਕਿ ਉਹਨਾਂ ਦੇ ਵਕੀਲ ਦਾ ਵੀ ਇਹੀ ਕਹਿਣਾ ਵੀ ਅਸੀਂ ਜੋ ਕੋਰਟ ਨਾਲ ਜਿਹੜੀ ਕਿ ਗੱਲਬਾਤ ਕੀਤੀ ਉਹਨਾਂ ਨੇ ਵੀ ਅਸੀਂ ਜੋ ਅੰਮ੍ਰਿਤਪਾਲ ਮਹਿਰੋ ਨੂੰ ਪੇਸ਼ ਜ਼ਰੂਰ ਕਰਾਂਗੇ, ਇਹ ਨਹੀਂ ਹੋਵੇ ਵੀ ਇਹ Punjab Police ਉਹਦਾ ਐਨਕਾਊਂਟਰ ਕਰਦੀ। ਤਾਂ ਪਹਿਲਾਂ ਇਹ ਲਿਖ ਕੇ ਦਲੀਲ ਧਾਰ ਤੇ ਉਹਨੂੰ ਪੇਸ਼ ਕਰਨਗੇ ਤਾਂ ਕਿ ਉਹਨੂੰ ਕੋਈ ਨੁਕਸਾਨ ਨਾ ਪਹੁੰਚੇ। ਪਰ ਲੱਗਦਾ ਇਹ ਆ, ਵਿੱਚ ਵੀਡੀਓ ਇਹ ਵੀ ਆ ਰਹੀਆਂ ਵੀ ਅੰਮ੍ਰਿਤਪਾਲ ਫਸ ਸਕਦਾ, ਵੀ ਉਹਦੇ ਵਕੀਲ ਦੇ ਝਲਸੇ ਦੇ ਵਿੱਚ ਆ ਕੇ ਵੀ ਅੰਮ੍ਰਿਤਪਾਲ ਫਸ ਸਕਦਾ। ਤੇ ਜਿਹੜੇ ਹਿਸਾਬ ਨਾਲ ਹੁਣ ਗੱਲ ਕਰੀਏ ਆਪਾਂ ਵੀ ਅੰਮ੍ਰਿਤਪਾਲ ਜੇ ਪੇਸ਼ ਹੁੰਦਾ ਤਾਂ ਵੀ ਉਹਦੇ ਨਾਲ ਕੁਝ ਵੀ ਹੋ ਸਕਦਾ ਗਾ, ਕਿਉਂਕਿ ਜਿਹੜਾ ਇਹ ਲੋਕਾਂ ਦਾ ਕਹਿਣਾ ਵੀ ਜੇ ਕਿਤੇ ਇਹ ਨਾ ਹੋਵੇ ਜਿਵੇਂ ਡਿਬਰੂਗੜ੍ਹ ਦੂਸਰੇ ਅੰਮ੍ਰਿਤਪਾਲ ਨੂੰ ਰੱਖ ਰੱਖਿਆ ਤਾਂ ਨਾਲ ਹੀ ਇਹਨੂੰ ਡਿਬਰੂਗੜ੍ਹ ਦੇ ਵਿੱਚ ਰੱਖਣ। ਤਾਂ ਇਸ ਕਰਕੇ ਲੋਕਾਂ ਦਾ ਕਹਿਣਾ ਗਾ ਵੀ ਅੰਮ੍ਰਿਤਪਾਲ ਮਹਿਰੋ, ਕੁਝ ਲੋਕ ਕਹਿੰਦੇ ਆ ਵੀ ਜੇ ਪੇਸ਼ ਹੋ ਗਿਆ ਤਾਂ ਹੋ ਸਕਦਾ ਇਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਇਹਨੂੰ ਵੀ ਰੱਖਣ। ਤੇ ਵੀ ਉਹਨਾਂ ਦੇ ਵਕੀਲ ਦਾ ਇਹ ਕਹਿਣਾ ਵੀ ਅਸੀਂ ਜੋ ਕੋਰਟ ਦੇ ਵਿੱਚ ਇਹ ਚੀਜ਼ਾਂ ਰੱਖ ਦਿੱਤੀਆਂ ਗੱਲਾਂ ਵੀ ਇਹ ਨਾ ਹੋਵੇ ਪੁਲਿਸ ਉਹਨਾਂ ਨਾਲ ਧੱਕਾ ਕਰੇ, ਕਿਤੇ ਐਨਕਾਊਂਟਰ ਕਹੇ ਵੀ ਜਿਹੜੇ ਹਿਸਾਬ ਨਾਲ ਪੰਜਾਬ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਬੇਕਸੂਰਾਂ ਨੂੰ ਮਾਰ ਦਿੱਤਾ ਜਾਂਦਾ, ਤੇ ਜਿਹੜੇ ਹਿਸਾਬ ਨਾਲ ਹੁਣ ਗੱਲ ਕਰੀਏ ਉਹਨਾਂ ਨੇ ਤਾਂ ਫਿਰ ਵੀ ਇੱਕ ਕਤਲ ਕੀਤਾ, ਤਾਂ ਕੁਛ ਵੀ ਹੋ ਸਕਦਾ ਅੰਮ੍ਰਿਤਪਾਲ ਮਹਿਰੋ ਨਾਲ। ਇਸ ਕਰਕੇ ਜੋ ਅੰਮ੍ਰਿਤਪਾਲ ਮਹਿਰੋ ਨੂੰ ਹੁਣ ਜਿਵੇਂ Punjab Police ਦਾ ਕਹਿਣਾ ਇਹ ਆ, ਜੋ ਅੱਜ ਪੰਜਾਬ ਲਿਆਂਦਾ ਜਾ ਰਿਹਾ ਦੁਬਈ ਦੇ ਵਿੱਚੋਂ ਸਿੱਧਾ, ਤੇ ਜਿਹਦੇ ਵਿੱਚ ਵਿਚਾਰ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦੇ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।